ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਆਪਣੇ ਨਾ ਬਾਜਵਾ ਬਾਈ ਜੀ ਹੈ USA ਤੋਂ, ਉਹਨਾਂ ਨੇ ਇੱਕ ਵੀਡੀਓ ਅਪਲੋਡ ਕੀਤੀ ਹੈ ਤੇ ਉਹ ਵੀਡੀਓ ਦੇ ਵਿੱਚ ਕਹਿ ਰਹੇ ਆ ਕਿ ਜਿਹੜੀ ਬੱਬੂ ਮਾਨ ਦੀ ਫਿਲਮ ਆ ਰਹੀ ਹੈ ਸੁੱਚਾ ਸੂਰਮਾ, ਉਹਦੇ ਵਿੱਚ ਘੁੱਕਰ ਦੇ ਰੋਲ ਦੇ ਲਈ ਦੀਪ ਸਿੱਧੂ ਬਾਈ ਨੂੰ ਅਪਰੋਚ ਕੀਤਾ ਗਿਆ ਸੀ ਤੇ ਦੀਪ ਸਿੱਧੂ ਬਾਈ ਨੇ ਮਨਾ ਕਰ ਦਿੱਤਾ। ਉਹ ਸਰਾਸਰ ਮਤਲਬ ਗਲਤ ਗੱਲ ਹੈ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ ਹੋਇਆ, ਕਿਉਂਕਿ ਮੈਂ ਸ਼ੁਰੂ ਤੋਂ ਲੈ ਕੇ, ਪ੍ਰੀ ਪ੍ਰੋਡਕਸ਼ਨ ਤੋਂ ਲੈ ਕੇ ਹੁਣ ਪੋਸਟ ਪ੍ਰੋਡਕਸ਼ਨ ਤੱਕ ਇਸ ਫਿਲਮ ਦੇ ਨਾਲ ਜੁੜਿਆ ਹੋਇਆ ਹਾਂ। ਅਸਲ ਦੇ ਵਿੱਚ ਦੀਪ ਸਿੱਧੂ ਬਾਈ ਵੀ ਸਾਗਾ ਦੇ ਨਾਲ ਰਜਿਸਟਰ ਸੀਗਾ। ਜਿਹੜੀਆਂ ਵੀ ਦੀਪ ਸਿੱਧੂ ਬਾਈ ਦੀਆਂ ਜਿੰਨੀਆਂ ਵੀ ਫਿਲਮਾਂ ਆਈਆਂ ਨੇ, ਉਹ ਸਾਗਾ ਦੇ ਨਾਲ ਹੀ ਆਈਆਂ ਨੇ ਤੇ ਸਾਗਾ ਨੇ ਹੀ ਸੁੱਚਾ ਸੂਰਮਾ ਫਿਲਮ ਨੂੰ ਬਣਾਇਆ ਹੈ। ਸੁੱਚਾ ਸੂਰਮਾ ਫਿਲਮ ਦਾ ਤਾਂ ਪਹਿਲੇ ਦਿਨ ਤੋਂ ਹੀ ਬਜਟ ਜਿਹੜਾ ਸੀਗਾ ਉਹ ਓਵਰ ਹੋ ਚੁੱਕਿਆ ਸੀ। ਉਹ ਤਾਂ ਸ਼ੁਰੂ ਤੋਂ ਹੀ ਕਟੌਤੀ ਕਰਦੇ ਆਏ ਨੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਜਟ ਨੂੰ ਬਚਾਇਆ ਜਾ ਸਕੇ। ਤਾਂ ਇਸੇ ਚੱਕਰ ਦੇ ਵਿੱਚ ਉਹਨਾਂ ਨੇ ਜੱਗ ਸਿੰਘ ਨੂੰ ਘੁੱਕਰ ਦੇ ਰੋਲ ਦੇ ਲਈ ਅਪਰੋਚ ਕੀਤਾ ਸੀਗਾ ਤੇ ਜੱਗ ਸਿੰਘ ਨੇ ਬਹੁਤ ਵਧੀਆ ਢੰਗ ਦੇ ਨਾਲ ਉਸ ਰੋਲ ਨੂੰ ਨਿਭਾਇਆ ਵੀ ਆ। ਜਦੋਂ ਤੁਸੀਂ ਦੇਖੋਗੇ ਫਿਲਮ, ਤਾਂ ਫਿਲਮ ਦੇ ਵਿੱਚ ਤੁਹਾਨੂੰ ਸਭ ਤੋਂ ਬੈਸਟ ਰੋਲ ਜਿਹੜਾ ਲੱਗੂਗਾ ਉਹ ਜੱਗ ਸਿੰਘ ਦਾ ਹੀ ਲੱਗੇਗਾ, ਜਿਹੜਾ ਉਹਨਾਂ ਨੇ ਘੁੱਕਰ ਦਾ ਰੋਲ ਜਿਹੜਾ ਆ ਉਹ ਨਿਭਾਇਆ ਆ। ਪਰ ਬਾਜਵਾ ਬਾਈ ਨੂੰ ਪਤਾ ਨਹੀਂ ਕਿਹਨੇ ਕੰਨ ਦੇ ਵਿੱਚ ਫੂਕ ਮਾਰ ਦਿੱਤੀ ਜਾਂ ਕਿਹਨੇ ਉਹਨਾਂ ਨੂੰ ਉਂਗਲ ਲਾ ਦਿੱਤੀ ਕਿ ਇਸ ਤਰੀਕੇ ਦੇ ਨਾਲ ਕੋਈ ਵੀਡੀਓ ਬਣਾਉਣ ਜਿਹਦੇ ਵਿੱਚ ਇਹ ਸਾਬਿਤ ਕਰਨ ਕਿ ਬਾਈ ਦੀਪ ਸਿੱਧੂ ਨੂੰ ਇਸ ਫਿਲਮ ਦੇ ਲਈ ਅਪਰੋਚ ਕੀਤਾ ਗਿਆ ਸੀ। ਬਿਲਕੁਲ ਵੀ ਨਹੀਂ ਕੀਤਾ ਗਿਆ ਸੀ। ਇਸ ਫਿਲਮ ਦੀ ਪ੍ਰੀ ਪ੍ਰੋਡਕਸ਼ਨ 2016 ਦੇ ਵਿੱਚ ਸ਼ੁਰੂ ਹੋ ਚੁੱਕੀ ਸੀ। 2017 ਦੇ ਵਿੱਚ ਸਕ੍ਰਿਪਟਿੰਗ ਤੇ ਕੰਮ ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕਿਆ ਸੀ। 2018 ਦੇ ਵਿੱਚ ਬਣ ਕੇ ਇਹ ਫਿਲਮ ਪੂਰੀ ਤਰ੍ਹਾਂ ਨਾਲ ਤਿਆਰ ਹੋਈ ਸੀ। ਤੇ ਉਹਨਾਂ ਦਿਨਾਂ ਦੇ ਵਿੱਚ ਬਾਈ ਦੀਪ ਸਿੱਧੂ ਆਪਣੇ ਹੀ ਫਿਲਮਾਂ ਦੇ ਵਿੱਚ ਹੀ ਬਹੁਤ ਬਿਜ਼ੀ ਸੀ। ਉਹ ਆਪਣੇ ਹੀ ਪ੍ਰੋਜੈਕਟਾਂ ਦੇ ਵਿੱਚ ਬਿਜ਼ੀ ਸੀਗਾ। ਉਹ ਖੁਦ ਆਪਣੇ ਪ੍ਰੋਜੈਕਟ ਜਿਹੜੇ ਖੁਦ ਹੀ ਪ੍ਰੋਡਿਊਸ ਕਰਦਾ ਸੀ ਅਮਰਦੀਪ ਗਿੱਲ ਦੇ ਬਾਈ ਦੇ ਨਾਲ ਨਾ। ਤਾਂ ਉਹਨਾਂ ਦਾ ਮਤਲਬ ਕੋਈ ਵੀ ਕਿਸੇ ਤਰੀਕੇ ਦੇ ਨਾਲ ਵੀ ਦੀਪ ਸਿੱਧੂ ਬਾਈ ਨੂੰ ਅਪਰੋਚ ਨਹੀਂ ਕੀਤਾ ਗਿਆ ਇਸ ਫਿਲਮ ਦੇ ਲਈ। ਸੋ ਇਹ ਕਿਤੇ ਨਾ ਕਿਤੇ ਕਹਿ ਲਈਏ ਕਿ ਉਹਨਾਂ ਨੇ ਵਿਊ ਦੀ ਖਾਤਰ ਜਾਂ ਐਵੇਂ ਹਵਾੜਾਂ ਮਾਰਨ ਦੀ ਖਾਤਰ ਜਾਂ ਐਵੇਂ ਫੜਾਂ ਮਾਰਨ ਦੀ ਖਾਤਰ ਹੀ ਇਸ ਗੱਲ ਨੂੰ ਬਣਾ ਲਿਆ ਕਿ ਦੀਪ ਸਿੱਧੂ ਬਾਈ ਨੂੰ ਇਸ ਫਿਲਮ ਦੇ ਵਿੱਚ ਘੁੱਕਰ ਦੇ ਰੋਲ ਦੇ ਲਈ ਅਪਰੋਚ ਕੀਤਾ ਗਿਆ ਸੀ, ਜੋ ਕਿ ਸਰਾਸਰ ਗਲਤ ਹੈ। ਕਿਸੇ ਨੇ ਕੋਈ ਅਪਰੋਚ ਨਹੀਂ ਸੀ ਕੀਤਾ ਉਹਨਾਂ ਨੂੰ, ਕਿਉਂਕਿ ਜੇਕਰ ਦੀਪ ਸਿੱਧੂ ਬਾਈ ਇਸ ਫਿਲਮ ਦੇ ਵਿੱਚ ਆਉਂਦਾ, ਦੀਪ ਸਿੱਧੂ ਬਾਈ ਹਾਂ ਕਰ ਦਿੰਦਾ, ਤਾਂ ਇਸ ਫਿਲਮ ਦਾ ਬਜਟ ਤਾਂ ਪਹਿਲੇ ਦਿਨ ਤੋਂ ਹੀ ਓਵਰ ਸੀ। ਓਵਰ ਬਜਟ ਫਿਲਮ ਦੇ ਵਿੱਚ ਐਡੇ ਵੱਡੇ ਆਰਟਿਸਟ ਨੂੰ ਲੈਣਾ, ਜਿਹੜਾ ਕਿ ਫੀਸ ਵੀ ਚਾਰਜ ਕਰਦਾ ਹੋਵੇ 1 ਤੋਂ 1.5 ਕਰੋੜ ਦੇ ਵਿੱਚ, ਤਾਂ ਬਹੁਤ ਮੁਸ਼ਕਲ ਹੋ ਜਾਂਦੀ ਹੈ ਇਸ ਤਰ੍ਹਾਂ ਦੀਆਂ ਫਿਲਮਾਂ ਨੂੰ ਰਿਲੀਜ਼ ਕਰਨਾ, ਇਸ ਤਰ੍ਹਾਂ ਦੀਆਂ ਫਿਲਮਾਂ ਨੂੰ ਬਣਾਉਣਾ। ਸੋ ਇਹ ਇੱਕ ਬਹੁਤ ਹੀ ਗਲਤ ਤਰੀਕੇ ਦੇ ਨਾਲ ਬਾਈ ਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਹੈ ਤੇ ਉਹ ਬਾਈ ਨੇ ਵੀਡੀਓ ਬਣਾ ਕੇ ਚਲੋ ਪਾ ਤਾਂ ਦਿੱਤੀ ਹੈ।
ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੋਇਆ, ਨਾ ਤਾਂ ਬਾਈ ਦੀਪ ਸਿੱਧੂ ਨੂੰ ਅਪਰੋਚ ਕੀਤਾ ਗਿਆ। ਬਾਈ ਦੀਪ ਸਿੱਧੂ ਸਾਗਾ ਦੇ ਨਾਲ ਜ਼ਰੂਰ ਰਜਿਸਟਰ ਸੀਗਾ, ਪਰ ਸਾਗਾ ਨੇ ਵੀ ਉਹਨੂੰ ਅਪਰੋਚ ਨਹੀਂ ਕੀਤਾ ਇਸ ਚੀਜ਼ ਦੇ ਲਈ। ਇਸ ਚੀਜ਼ ਦੀ ਸੁੱਚਾ ਸੂਰਮਾ ਦੀ ਜਿਹੜੀ ਕਾਸਟਿੰਗ ਹੈ 2017 ਦੇ ਵਿੱਚ ਹੀ ਫਾਈਨਲ ਹੋ ਗਈ ਸੀ। ਜੱਗ ਸਿੰਘ ਨੂੰ ਪਹਿਲਾਂ ਤੋਂ ਹੀ, ਪਹਿਲੇ ਦਿਨ ਤੋਂ ਹੀ ਸਾਈਨ ਕੀਤਾ ਹੋਇਆ ਸੀ ਘੁੱਕਰ ਦੇ ਰੋਲ ਦੇ ਲਈ। ਸੋ ਇਹ ਕਦੇ ਹੋ ਹੀ ਨਹੀਂ ਸਕਦਾ ਕਿ ਉਸ ਰੋਲ ਦੇ ਲਈ ਕਦੇ ਦੀਪ ਸਿੱਧੂ ਬਾਈ ਨੂੰ ਅਪਰੋਚ ਕੀਤਾ ਗਿਆ ਹੋਵੇ। ਸੋ ਇਹ ਇੱਕ ਮਿਸਗਾਈਡੈਂਸ ਹੈ, ਮਿਸ ਇਨਫੋਰਮੇਸ਼ਨ ਹੈ ਤੇ ਇਹ ਮੈਨੂੰ ਲੱਗਦਾ ਮਿਸ ਅੰਡਰਸਟੈਂਡਿੰਗ ਹੋ ਗਈ ਆ ਬਾਜਵਾ ਸਾਹਿਬ ਨੂੰ ਤੇ ਉਹਨਾਂ ਨੇ ਐਵੇਂ ਧੱਕੇ ਨਾਲ ਹੀ ਵੀਡੀਓ ਬਣਾ ਕੇ ਅਪਲੋਡ ਕਰ ਦਿੱਤੀ ਹੈ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ ਸੀ।